ਜਦੋਂ ਕੱਲ
ਫਿਲਮ ਕਰ ਰਹੇ ਸੀ ਜੀ ਪੰਦਰਾਂ ਵੀਹ ਦਿਨ ਤੱਕ, ਤੇ ਮੈਨੂੰ ਕਹਿੰਦਾ, ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈ, ਇਹ ਉਹ ਸਾਰਾ ਕੁਝ ਫਾਈਨਲ ਹੋ ਗਿਆ।
ਅੱਛਾ ਜੀ। ਔਰ ਐਡਾ ਭਲਾ ਮਾਨਸ ਜਦੋਂ ਕਹਿੰਦਾ ਬੋਡੀ ਦਿਖਾ
ਬਸ ਸਿਸਟਮ ਸਿਸਟਮ ਦਾ ਸਮਝ
ਹੋਰ ਕੀ ਯਾਰ,
ਯਾਰ ਆਪਣੀ।
ਨਹੀਂ ਆਇਆ ਯਾਰ।
ਪੂਰਾ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਵੀ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ। ਮੈਂ ਕਿਹਾ ਪੱਗ ਬੰਨ ਉੱਤੇ ਮਾੜੀ ਜੀ।
ਆਹੋ ਆਹੋ।
ਕਸਮ ਗੱਲ, ਮੇਰੇ ਮੇਰੇ ਦਿਲ 'ਚ ਚਾਹ ਹੁੰਦਾ ਸੀ, ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਨਹੀਂ ਯਾਰ, ਪੱਗ ਲੈ ਯਾਰ, ਪੱਗ ਬੰਨ ਕੇ ਯਾਰ ਤੁਰ। ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ, ਧਰਤੀ ਹਿਲਦੀ ਹੁੰਦੀ ਸੀ ਯਾਰ।
ਹਿਲਦੀ ਹਿਲਦੀ ਹਿਲਦੀ।
ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨਹੀਂ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ।
ਵਾਹਿਗੁਰੂ ਵਾਹਿਗੁਰੂ
ਮੈਂ ਸੰਗੇ ਭਰਾ ਕਹਿੰਦਾ ਲੈ ਵੀਰ ਮੈਂ ਆਣਾ, ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀਏ ਹਾਂ
ਤੇ
ਜੀ।
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਏ ਮੇਰੇ ਮਾਲਕ
ਤੇ ਆਪਾਂ ਸਾਰਾ ਸਾਰੀ ਸਾਰੀ ਟੀਮ ਤਿਆਰ ਸੀਗਾ, ਕੰਮ
ਨਹੀਂ, ਗੁਰਦਾਸਪੁਰ ਸਾਡੇ ਜ਼ਿਲ੍ਹੇ ਦਾ ਮਾਣ ਹੀ ਉਹ।
ਭਾਜੀ, ਪੂਰੇ ਹਿੰਦੁਸਤਾਨ ਦਾ ਮਾਣ ਤਾਂ ਪੂਰੇ
ਪੂਰਾ ਹੀ। ਪਰ
ਹਾਂ, ਮਾਣ ਮਾਣ ਮਾਣ।
ਹਿੰਦੁਸਤਾਨ ਦਾ
ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋ ਕਿੱਦਾਂ ਹੋ ਗਈ,
ਫਿਰ ਵੇਖੋ ਏਡੀ ਵੱਡੀ ਗੱਲ।
ਹੋਈ ਹੈ।
ਹਾਂ,
ਕਿਉਂਕਿ ਐਡਾ ਸਰੀਰ
ਏਦਾਂ ਦਾ ਬ-
ਇਹ ਬਾਬਾ ਇਹ ਕੀ ਅਣਗਹਿਲੀ ਯਾਰ,
ਸੀਗਾ, ਕੋਈ ਗੱਲ ਨਹੀਂ।
ਸੰਘਾ ਸਾਹਿਬ, ਏਦਾਂ ਦੇ
ਪਤਾ
ਅਣਗਹਿਲੀ ਅਣਗਹਿਲੀ।
ਬੰਦੇ ਨੂੰ ਮਸ਼ੀਨਾਂ ਲਾਉਣ ਤੋਂ ਬਾਅਦ ਚਾਰ ਪੰਜ ਵਾਰੀ, ਛੇ ਵਾਰੀ ਚੈੱਕ ਕਰਨਾ ਚਾਹੀਦਾ ਵੀ ਠੀਕ ਲੱਗ ਗਿਆ ਸੌਦਾ।
ਨਹੀਂ ਯਾਰ ਇਹ ਇਹ ਕੈਸੇ ਯਾਰ।
ਚਾਹੀਦਾ ਹੀ ਚਾਹੀਦਾ,
ਬਹੁਤ ਬਹੁਤ ਮੈਂ ਹੀ ਤੇ ਕਹਿੰਦਾ
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ ਬੰਦਾ ਉਹ।
ਇਹ ਚੀਜ਼ ਦੀ ਏਦਾਂ ਮਿਲ ਜੂਗਾ।
ਯਾਰ ਉਹ ਤਾਂ ਬਾ ਕਮਾਲ ਯਾਰ, ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ। ਹੈਂ
ਬਹੁਤ।
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ,
ਮੈਂ ਭਾਜੀ ਜਿਮ ਜਾਣਾ ਉਹਦੇ
ਹਾਂ,
ਸੈਲਫੀਆਂ ਹੋ ਰਹੀਆਂ, ਪੰਜ ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੀ ਯਾਰ, ਇਹ ਕੋਈ ਕੰਮ ਆ?
ਵਾਹਿਗੁਰੂ, ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ, ਬਾਹਲਾ ਧੱਕਾ ਯਾਰ ਇੰਨਾ ਇਹ ਤਾਂ ਪਤਾ ਨਹੀਂ ਕਿਉਂ ਯਾਰ।
ਬਹੁਤ ਧੱਕਾ ਹੈ, ਬਹੁਤ ਧੱਕਾ।
ਕੋਈ ਕੁਮਾਰ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾਵਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਏਦਾਂ ਹੀ ਹੈ। ਭਲਾ ਮੰਗ।
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ
ਬਹੁਤ
ਸਹੀ ਗੱਲ ਆ,
ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ
ਸਹੀ ਗੱਲ ਹੈ।
ਨਹੀਂ,
ਉਹਦੀ ਬੋਲਦੀ, ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਕੇ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਿਲਕੁਲ। ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ ਇਹਦਾ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈਂ ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ Varinder Ghuman।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ ਜਦੋਂ
ਬਸ ਘਰ ਵੜੇ ਹੀ ਆ ਉਸ ਤੋਂ ਬਾਅਦ।
ਫਿਲਮ ਕਰ ਰਹੇ ਸੀ ਜੀ ਪੰਦਰਾਂ ਵੀਹ ਦਿਨ ਤੱਕ,
ਕੱਲ।
ਅੱਛਾ ਜੀ।
ਤੇ ਮੈਨੂੰ ਕਹਿੰਦਾ, ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈ, ਇਹ ਉਹ ਸਾਰਾ ਕੁਝ ਫਾਈਨਲ ਹੋ ਗਿਆ। ਬਸ ਸਿਸਟਮ
ਔਰ ਐਡਾ ਭਲਾ ਮਾਨਸ ਜਦੋਂ ਕਹਿੰਦਾ ਬੋਡੀ ਦਿਖਾ
ਹੋਰ
ਸਿਸਟਮ ਦਾ
ਯਾਰ ਆਪਣੀ।
ਕੀ ਯਾਰ, ਪੂਰਾ ਯਾਰ।
ਸਮਝ ਨਹੀਂ ਆਇਆ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਵੀ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ। ਮੈਂ ਕਿਹਾ ਪੱਗ ਬੰਨ ਉੱਤੇ ਮਾੜੀ ਜੀ।
ਆਹੋ ਆਹੋ।
ਕਸਮ ਗੱਲ, ਮੇਰੇ ਮੇਰੇ ਦਿਲ 'ਚ ਚਾਹ ਹੁੰਦਾ ਸੀ, ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਨਹੀਂ ਯਾਰ, ਪੱਗ ਲੈ ਯਾਰ, ਪੱਗ ਬੰਨ ਕੇ ਯਾਰ ਤੁਰ। ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ, ਧਰਤੀ ਹਿਲਦੀ ਹੁੰਦੀ ਸੀ ਯਾਰ।
ਹਿਲਦੀ ਹਿਲਦੀ ਹਿਲਦੀ।
ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨਹੀਂ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ।
ਵਾਹਿਗੁਰੂ ਵਾਹਿਗੁਰੂ
ਮੈਂ ਸੰਗੇ ਭਰਾ ਕਹਿੰਦਾ ਲੈ ਵੀਰ ਮੈਂ ਆਣਾ, ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀਏ ਹਾਂ
ਤੇ
ਜੀ।
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਏ ਮੇਰੇ ਮਾਲਕ
ਤੇ ਤੇ ਆਪਾਂ ਸਾਰਾ ਸਾਰੀ ਸਾਰੀ ਟੀਮ ਤਿਆਰ ਸੀਗਾ, ਕੰਮ
ਨਹੀਂ, ਗੁਰਦਾਸਪੁਰ ਸਾਡੇ ਜ਼ਿਲ੍ਹੇ ਦਾ ਮਾਣ ਹੀ ਉਹ।
ਭਾਜੀ ਪੂਰੇ ਹਿੰਦੁਸਤਾਨ ਦਾ ਮਾਣ ਤਾਂ,
ਪੂਰਾ ਹੀ। ਪਰ
ਹਾਂ, ਮਾਣ ਮਾਣ
ਪੂਰੇ
ਮੈਨੂੰ
ਮਾਣ।
ਹਿੰਦੁਸਤਾਨ ਦਾ ਮਾਣ
ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋ ਕਿੱਦਾਂ ਹੋ ਗਈ,
ਫਿਰ ਵੇਖੋ ਏਡੀ ਵੱਡੀ ਗੱਲ।
ਹੋਈ ਆ।
ਹਾਂ,
ਕਿਉਂਕਿ ਐਡਾ ਸਰੀਰ
ਏਦਾਂ ਦਾ ਬ-
ਇਹ ਬਾਬਾ ਜੀ ਕੀ ਅਣਗਹਿਲੀ ਯਾਰ,
ਸੀਗਾ, ਕੋਈ ਗੱਲ ਨਹੀਂ।
ਸੰਘਾ ਸਾਹਿਬ, ਏਦਾਂ ਦੇ ਬੰਦੇ
ਅਣਗਹਿਲੀ
ਪਤਾ ਨਹੀਂ ਯਾਰ ਇਹ ਇਹ ਕੈਸੇ ਯਾਰ
ਨੂੰ ਮਸ਼ੀਨਾਂ ਲਾਉਣ ਤੋਂ ਬਾਅਦ ਚਾਰ ਪੰਜ ਵਾਰੀ, ਛੇ ਵਾਰੀ ਚੈੱਕ ਕਰਨਾ ਚਾਹੀਦਾ ਵੀ ਠੀਕ ਲੱਗ ਗਿਆ ਸੌਦਾ।
ਚਾਹੀਦਾ ਹੀ ਚਾਹੀਦਾ।
ਬਹੁਤ ਬਹੁਤ ਮੈਂ ਤੇ ਕਹਿੰਦਾ
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ
ਹਾਂ,
ਇਹ ਚੀਜ਼ ਦੀ
ਬੰਦਾ ਉਹ।
ਏਦਾਂ ਹੀ ਮਿਲ ਜੂਗਾ।
ਯਾਰ, ਉਹ ਤਾਂ ਬਾ ਕਮਾਲ ਯਾਰ ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈ।
ਬਹੁਤ,
ਮੈਂ ਭਾਜੀ ਜਿਮ 'ਚ ਜਾਣਾ ਉਹਦੇ
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, ਪੰਜ ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੀ ਯਾਰ, ਇਹ ਕੋਈ ਕੰਮ ਆ?
ਹਾਂ,
ਵਾਹਿਗੁਰੂ, ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ, ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ।
ਬਹੁਤ ਧੱਕਾ ਹੈ, ਬਹੁਤ ਧੱਕਾ।
ਕੋਈ ਕੁਮਾਰਾ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾਵਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਏਦਾਂ ਹੀ ਹੈ। ਭਲਾ ਮੰਗ।
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ
ਬਹੁਤ
ਸਹੀ ਗੱਲ ਆ,
ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ
ਸਹੀ ਗੱਲ ਹੈ।
ਨਹੀਂ,
ਉਹਦੀ ਬੋਲਦੀ ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਕੇ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਿਲਕੁਲ। ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ ਇਦਾਂ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈ ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ Varinder Ghuman।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ?
ਬਸ ਘਰ ਵੜੇ ਹੀ ਆ ਉਸ ਤੋਂ ਬਾਅਦ।